ਲੈਣ ਲਈ ਉੱਤੇ ਆਵੇਗਾ ਤਾਂ ਇਹ ਉਹਦੇ ਲਈ ਸਮੇਂ ਦੀ ਬਰਬਾਦੀ ਹੋਵੇਗੀ। 34 ਸਕਿੰਟ ਬਾਕੀ ਨੇ। ਇਹ 3.5 ਲੱਖ ਡਾਲਰ ਤੇਰੇ ਬੈਂਕ ਖਾਤੇ ਵਿੱਚ ਜਾਣਗੇ ਜਾਂ ਫਿਰ ਉਸ ਬਲਦੀ ਹੋਈ ਅੱਗ ਵਿੱਚ। ਚੋਣ ਤੇਰੀ ਹੈ ਯਾਰਾ।
ਵੇਖਦੇ ਹਾਂ ਕੀ ਹੁੰਦਾ।
ਉਹ ਤੁਰ ਪਿਆ। ਕਿਰਪਾ ਕਰਕੇ ਅੱਗ ਵਿੱਚ ਨਾ ਜਾਵੀਂ।
ਉਹਦੇ ਕੋਲ ਸਿਰਫ 30 ਸਕਿੰਟ ਬਾਕੀ ਨੇ। ਉਹ ਕਿੱਥੇ ਹੈ?
ਮੈਨੂੰ ਦਿਸ ਨਹੀਂ ਰਿਹਾ।
ਉਹ ਕਿੱਥੇ ਹੈ? ਉਹ ਉੱਥੇ ਹੈ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਠੀਕ ਹੈ, ਜਦ ਤੱਕ ਉਹ ਇੱਥੇ ਨਹੀਂ ਪਹੁੰਚਦਾ ਟਾਈਮਰ ਰੁਕੇਗਾ ਨਹੀਂ। ਚੜ੍ਹ ਜਾ, ਚੜ੍ਹ ਜਾ, ਰੱਸੀ ਫੜ।
ਓ ਆ ਆ
ਹਾਂ ਠੀਕ ਹੈ, ਰੋਕ ਰੋਕ, ਠੀਕ ਹੈ। ਹੋ 17 ਸਕਿੰਟ ਬਾਕੀ ਨੇ।
ਆ ਓ
ਠੀਕ ਹੈ, ਪਰ ਆਖਰੀ ਕੋਰਸ ਵਾਸਤੇ ਇੰਨਾ ਸਮਾਂ ਕਾਫੀ ਨਹੀਂ।
ਜ਼ਿਆਦਾ ਸਮਾਂ ਨਹੀਂ, ਪਰ ਮੇਰੀਆਂ ਲੱਤਾਂ ਛੋਟੀਆਂ ਨੇ ਤੇ ਦੌੜਨ ਲਈ ਬਣੀਆਂ ਨੇ।
ਠੀਕ ਹੈ, ਸਾਹ ਲੈ ਲੈ, ਸਾਹ ਲੈ ਲੈ, ਪਾਣੀ ਭਰੇ ਮੂੰਹ ਨਾਲ ਹੀ ਗੱਲ ਕਰ ਰਿਹਾ ਹੈ।
ਆ ਆ
ਇਸ ਆਖਰੀ ਚੈਲੰਜ ਲਈ ਤੈਨੂੰ ਇਹ ਫਾਇਰ ਪ੍ਰੂਫ ਸੂਟ ਪਾਣਾ ਪਵੇਗਾ, ਕਿਉਂਕਿ ਤੈਨੂੰ ਅਸਲੀ ਅੱਗ ਚੋਂ ਲੰਘਣਾ ਪਵੇਗਾ।
ਹਾਲੇ ਤੱਕ ਤਾਂ ਮੈਂ ਸੱਜੇ ਖੱਬੇ ਹੋ ਕੇ ਅੱਗ ਤੋਂ ਬਚਦਾ ਰਿਹਾ, ਪਰ ਹੁਣ ਇਸ ਦੇ ਵਿੱਚੋਂ ਲੰਘਣਾ ਪਵੇਗਾ ਤੇ ਮੇਰੇ ਚਾਰੇ ਪਾਸੇ ਅੱਗ ਹੀ ਅੱਗ ਹੋਵੇਗੀ।
ਉਹ ਤਾਂ ਹੈ। ਹਾਂ, ਤੈਨੂੰ ਸੱਚਮੁੱਚ ਦੀ ਅੱਗ ਵਿੱਚੋਂ ਲੰਘ ਕੇ ਜਾਣਾ ਪਵੇਗਾ। ਤੂੰ ਇੱਕ ਅੱਗ ਨਾਲ ਭਰੇ ਕਮਰੇ ਤੋਂ ਬਚ ਕੇ ਬਾਹਰ ਆਇਆ, ਤੈਨੂੰ ਤੋਪ ਚੋਂ ਫਾਇਰ ਕੀਤਾ ਗਿਆ, ਤੂੰ ਇੱਕ ਅੱਗ ਦੇ ਗੋਲੇ ਤੋਂ ਬਚਿਆ ਤੇ ਹੁਣ ਤੈਨੂੰ ਲਪਟਾਂ ਵਾਲੇ ਹਾਲ 'ਚ ਦੌੜ ਕੇ ਆਪਣਾ ਪੈਸਾ ਕੱਢਣਾ ਪਵੇਗਾ ਤਾਂ ਜੋ ਤੂੰ ਸਾਰਾ ਪੈਸਾ ਜਿੱਤ ਸਕੇ।
ਯਾਰ, ਇਸ ਵਿੱਚੋਂ ਕੋਈ ਕਿਵੇਂ ਲੰਘ ਸਕਦਾ ਹੈ?
ਰੱਬ ਰਾਖਾ।
ਮੈਂ ਕਰ ਸਕਦਾ।
ਇਹ ਬੰਦਾ ਵਾਕਈ ਕਮਾਲ ਹੈ।
ਓ
ਇਹ ਸੂਟ ਕੁਝ ਸਮੇਂ ਲਈ ਅੱਗ ਤੋਂ ਬਚਾਅ ਕਰੇਗਾ। ਬਿਹਤਰ ਹੋਵੇਗਾ ਤੂੰ ਇਹਨੂੰ ਪਾ ਲੈ। ਤੇ ਆਖਿਰ ਵਿੱਚ ਇਹ ਨੇ ਤੇਰੇ ਦਸਤਾਨੇ। 3.5 ਲੱਖ ਡਾਲਰ ਨਜ਼ਰ ਆ ਰਹੇ ਨੇ।
ਆ ਰਹੇ ਨੇ ਯਾਰ।
ਜਦ ਤੂੰ ਸੇਫ ਜ਼ੋਨ ਪਾਰ ਕਰੇਗਾ, ਤੇਰੇ ਕੋਲ ਸਿਰਫ 17 ਸਕਿੰਟ ਹੋਣਗੇ ਇਸ ਹਾਲ ਆਫ ਫਲੇਮਸ ਵਿੱਚੋਂ ਦੌੜ ਕੇ ਆਪਣਾ ਪੈਸਾ ਕੱਢਣ ਲਈ।
ਇੱਕ ਹੋਰ ਅੱਗ ਦਾ ਦਰਿਆ।
ਜਦੋਂ ਇਹ ਹਰੇ ਪੈਡ ਤੋਂ ਉਤਰੇਗਾ, ਟਾਈਮਰ ਮੁੜ ਚਾਲੂ ਹੋ ਜਾਵੇਗਾ। ਮੰਨਣਾ ਪਵੇਗਾ, ਅਖੀਰ ਤੱਕ ਇਹ ਬੰਦਾ ਦਲੇਰ ਹੀ ਰਿਹਾ ਹੈ। ਪਰ ਮੈਂ ਦੱਸ ਸਕਦਾ ਹਾਂ ਕਿ ਇਸ ਪੂਰੀ ਵੀਡੀਓ ਵਿੱਚ ਪਹਿਲੀ ਵਾਰ ਉਹਨੂੰ ਪੈਸਾ ਗਵਾਉਣ ਦਾ ਡਰ ਲੱਗ ਰਿਹਾ ਹੈ। ਜ਼ਿਆਦਾ ਸਮਾਂ ਨਹੀਂ ਬਚਿਆ ਕਿ ਉਹ ਕਰ ਲਵੇਗਾ।
3 2 1, ਮਿਲਦੇ ਹਾਂ।
ਉਹ ਤੁਰ ਪਿਆ, ਸੇਫ ਜ਼ੋਨ ਤੋਂ ਨਿਕਲ ਗਿਆ। ਓ ਓ ਓ, ਅੱਗ ਲੱਗ ਗਈ!
ਓ, ਉਹਨੇ ਕਰ ਲਿਆ। ਵਾਹ ਜੀ ਵਾਹ!
ਬੁਝਾਓ, ਬੁਝਾਓ, ਅੱਗ ਬੁਝਾਓ!
ਓ ਓ ਓ
ਹਾਂ ਯਾਰ, ਹਾਂ ਹਾਂ ਯਾਰ, ਇਹਨੂੰ ਅੱਗ ਲੱਗ ਗਈ ਏ, ਅੱਗ ਲੱਗ ਗਈ ਏ। ਤੇ ਐਰਿਕ ਆਫੀਸ਼ੀਅਲੀ 3.5 ਲੱਖ ਡਾਲਰ ਜਿੱਤ ਚੁੱਕਿਆ ਹੈ।
ਇੱਕ ਕਮਾਲ ਦੇ ਸਟੰਟਮੈਨ ਦਾ ਇੱਕ ਹੋਰ ਕਮਾਲ ਕਾਰਨਾਮਾ।
ਸਾਰੇ ਸਬਸਕ੍ਰਾਈਬ।